ਇੰਦਰਪ੍ਰੀਤ Parry ਦੇ ਕਤਲ ਦੇ ਨਾਲ ਜੁੜੀ ਵੱਡੀ ਖਬਰ, ਯਾਰਮਾਰ 'ਤੇ ਗੈਂਗਮਾਰ। ਜੀ ਹਾਂ, ਇੰਦਰਪ੍ਰੀਤ Parry ਜਿਸ ਦਾ ਕਤਲ ਕੀਤਾ ਗਿਆ ਸੀ, ਇੰਦਰਪ੍ਰੀਤ Parry ਦੇ ਨਾਲ LawrenceBishnoi ਦੀ ਆਡੀਓ ਕਾਲ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ PTC News ਇਸ ਦੀ ਤਸਦੀਕ ਨਹੀਂ ਕਰਦਾ। ਇੰਦਰਪ੍ਰੀਤ ਕਤਲਕਾਂਡ ਦੇ ਨਾਲ ਜੁੜੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ Parry ਦੇ ਕਤਲ ਦੇ ਵਿੱਚ ਸ਼ਾਮਲ ਸ਼ੂਟਰਾਂ ਦੀ ਪਛਾਣ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਦੇ ਰਹੇ ਹਾਂ, ਪਿਊਸ਼ ਤੇ ਅੰਕੁਸ਼ ਨਾਂ ਦੇ ਸ਼ੂਟਰ ਨੇ Parry ਦੇ ਉੱਤੇ ਗੋਲੀਆਂ ਚਲਾਈਆਂ ਸਨ। ਪੁਲਿਸ ਨੇ ਜਾਰੀ ਕੀਤੀਆਂ ਨੇ ਪਿਊਸ਼ ਤੇ ਅੰਕੁਸ਼ ਦੀਆਂ ਤਸਵੀਰਾਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਤਲ ਤੋਂ ਪਹਿਲਾਂ ਸ਼ੂਟਰ ਮੁਹਾਲੀ ਦੇ ਸ਼ਿਵਜੀਤ ਹੋਟਲ ਦੇ ਵਿੱਚ ਠਹਿਰੇ ਸਨ, ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। LawrenceBishnoi ਨੇ ਘੜੀ ਸੀ ਸਾਜ਼ਿਸ਼ ਤੇ ਹੈਰੀ ਬਾਕਸਰ ਨੇ ਮੁਹੱਈਆ ਕਰਵਾਏ ਸ਼ੂਟਰ। ਇੰਦਰਪ੍ਰੀਤ Parry ਕਤਲਕਾਂਡ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। Parry ਦੇ ਕਤਲ 'ਚ ਸ਼ਾਮਲ ਸ਼ੂਟਰਾਂ ਦੀ ਪਛਾਣ ਹੋ ਚੁੱਕੀ ਹੈ। ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਸੂਤਰ ਦੱਸ ਰਹੇ ਨੇ ਕਿ ਪਛਾਣ ਸ਼ੂਟਰਾਂ ਦੀ ਹੋ ਚੁੱਕੀ ਹੈ। ਪਿਊਸ਼ ਤੇ ਅੰਕੁਸ਼ ਨਾਂ ਦੇ ਸ਼ੂਟਰ ਨੇ ਗੋਲੀਆਂ ਚਲਾਈਆਂ ਸਨ Parry ਦੇ ਉੱਤੇ। ਪੁਲਿਸ ਨੇ ਜਾਰੀ ਕੀਤੀਆਂ ਪਿਊਸ਼ ਤੇ ਅੰਕੁਸ਼ ਦੀਆਂ ਤਸਵੀਰਾਂ, ਉਹ ਵੀ ਦਿਖਾਵਾਂਗੇ। ਕਤਲ ਤੋਂ ਪਹਿਲਾਂ ਸ਼ੂਟਰ ਮੁਹਾਲੀ ਦੇ ਸ਼ਿਵਜੀਤ ਹੋਟਲ ਦੇ ਵਿੱਚ ਠਹਿਰੇ ਸਨ। ਤਾਂ ਕਤਲ ਤੋਂ ਪਹਿਲਾਂ ਹੋਟਲ ਦੇ ਵਿੱਚ ਠਹਿਰੇ, ਫਿਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ। LawrenceBishnoi ਨੇ ਘੜੀ ਸੀ ਸਾਜ਼ਿਸ਼ ਤੇ ਹੈਰੀ ਬਾਕਸਰ ਨੇ ਸ਼ੂਟਰ ਮੁਹੱਈਆ ਕਰਵਾਏ। ਤਾਂ ਪਿਊਸ਼ ਦੀ ਇਹ ਤਸਵੀਰ, ਇਹ ਸ਼ੂਟਰ ਹੈ ਤੇ ਦੂਜਾ ਸ਼ੂਟਰ ਅੰਕੁਸ਼, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। Parry ਦੇ ਕਤਲ 'ਚ ਸ਼ਾਮਲ ਸ਼ੂਟਰਾਂ ਦੀ ਪਛਾਣ ਹੋਈ ਹੈ। ਤਾਂ ਇਹ ਦੋ ਤਸਵੀਰਾਂ, ਇੱਕ ਅੰਕੁਸ਼ ਤੇ ਦੂਜੀ ਪਿਊਸ਼ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਕਸਕਲੂਸਿਵ ਤਸਵੀਰ PTC News ਦੇ ਉੱਤੇ ਤੁਸੀਂ ਵੇਖ ਰਹੇ ਹੋ। ਪੁਲਿਸ ਨੇ ਜਾਰੀ ਕੀਤੀਆਂ ਨੇ ਪਿਊਸ਼ ਅਤੇ ਅੰਕੁਸ਼ ਦੀਆਂ ਤਸਵੀਰਾਂ। ਕਤਲ ਤੋਂ ਪਹਿਲਾਂ ਸ਼ੂਟਰ ਮੁਹਾਲੀ ਦੇ ਸ਼ਿਵਜੀਤ ਹੋਟਲ ਦੇ ਵਿੱਚ ਠਹਿਰੇ ਸਨ ਤੇ ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ। LawrenceBishnoi ਜਿਸ ਨੇ ਸਾਜ਼ਿਸ਼ ਘੜੀ, ਹੈਰੀ ਬਾਕਸਰ ਜਿਸ ਨੇ ਸ਼ੂਟਰ ਮੁਹੱਈਆ ਕਰਵਾਏ। ਦੋ ਸ਼ੂਟਰਾਂ ਦੀਆਂ ਤਸਵੀਰਾਂ ਪਿਊਸ਼ ਤੇ ਅੰਕੁਸ਼ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੰਦਰਪ੍ਰੀਤ Parry ਕਤਲ ਕਾਂਡ ਦੇ ਵਿੱਚ ਇਹ ਵੱਡਾ ਅਪਡੇਟ, Parry ਦੇ ਕਤਲ 'ਚ ਸ਼ਾਮਲ ਸ਼ੂਟਰਾਂ ਦੀ ਪਛਾਣ ਹੋਈ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਊਸ਼ ਤੇ ਅੰਕੁਸ਼ ਨਾਂ ਦੇ ਸ਼ੂਟਰਾਂ ਨੇ Parry ਦੇ ਉੱਤੇ ਗੋਲੀਆਂ ਚਲਾਈਆਂ ਸਨ, ਮੌਤ ਦੇ ਘਾਟ ਉਤਾਰ ਦਿੱਤਾ ਸੀ ਇੰਦਰਪ੍ਰੀਤ Parry ਨੂੰ। ਪੁਲਿਸ ਨੇ ਜਾਰੀ ਕੀਤੀਆਂ ਨੇ ਪਿਊਸ਼ ਤੇ ਅੰਕੁਸ਼ ਦੀਆਂ ਤਸਵੀਰਾਂ। ਇਹ ਦੋ ਤਸਵੀਰਾਂ ਨੇ ਇਸ ਕਤਲਕਾਂਡ ਦੇ ਨਾਲ ਜੁੜੀਆਂ ਹੋਈਆਂ ਬੇਹੱਦ ਜ਼ਿਆਦਾ ਇੰਪੋਰਟੈਂਟ ਤਸਵੀਰਾਂ। ਇੱਕ ਪਾਸੇ ਅੰਕੁਸ਼ ਪਿਊਸ਼ ਦੀ ਤਸਵੀਰ, ਦੂਜੇ ਪਾਸੇ ਇੰਦਰਪ੍ਰੀਤ Parry LawrenceBishnoi ਦੇ ਨਾਲ ਦੀ ਤਸਵੀਰ।
ਤੇ ਇੱਕ ਹੋਰ ਤਸਵੀਰ, ਜਦੋਂ ਕਤਲ ਹੋਇਆ, ਸੀਸੀਟੀਵੀ ਤਸਵੀਰਾਂ ਜਿਸ ਦੇ ਵਿੱਚ ਪੁਲਿਸ ਖੰਗਾਲ ਰਹੀ ਹੈ, ਮੁਲਜ਼ਮਾਂ ਦੀ ਪੈੜ ਨੱਪ ਰਹੀ ਹੈ। ਪੂਰੇ ਮਾਮਲੇ ਦੀ ਪੜਤਾਲ ਤੱਕ ਪਹੁੰਚਣ ਦੇ ਲਈ, ਇਸ ਗੁੱਥੀ ਨੂੰ ਸੁਲਝਾਉਣ ਦੇ ਲਈ ਪੁਲਿਸ ਦੇ ਲਈ ਇਹ ਤਸਵੀਰਾਂ ਵੀ ਬੇਹੱਦ ਜ਼ਿਆਦਾ ਅਹਿਮ। ਪਰ ਦੋ ਨਾਮ, ਦੋ ਤਸਵੀਰਾਂ, ਪਿਊਸ਼ ਤੇ ਅੰਕੁਸ਼, ਜੋ ਪੁਲਿਸ ਨੇ ਜਾਰੀ ਕੀਤੀਆਂ ਨੇ। ਐਕਸਕਲੂਸਿਵ ਤਸਵੀਰਾਂ PTC News ਦੇ ਉੱਤੇ ਤੁਸੀਂ ਵੇਖ ਰਹੇ ਹੋ। ਕਤਲ ਤੋਂ ਪਹਿਲਾਂ ਸ਼ੂਟਰ ਮੁਹਾਲੀ ਦੇ ਸ਼ਿਵਜੀਤ ਹੋਟਲ 'ਚ ਠਹਿਰੇ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। LawrenceBishnoi ਨੇ ਇਸ ਕਤਲਕਾਂਡ ਦੀ ਸਾਜ਼ਿਸ਼ ਘੜੀ, ਹੈਰੀ ਬਾਕਸਰ ਨੇ ਸ਼ੂਟਰ ਮੁਹੱਈਆ ਕਰਵਾਏ। ਇੰਦਰਪ੍ਰੀਤ Parry ਜੋ LawrenceBishnoi ਤੇ ਗੋਲਡੀ ਬਰਾੜ ਦਾ ਸਾਥੀ ਸੀ, ਤੇ ਗੋਲਡੀ ਬਰਾੜ ਤੇ ਲਾਰੈਂਸ ਦੇ ਵਿਚਾਲੇ ਟਸਲ ਵੀ ਪੈਦਾ ਹੋ ਗਈ ਤੇ ਹੁਣ ਲਾਰੈਂਸ ਨੇ ਇਸ ਦਾ ਕਤਲ ਕਰਵਾਇਆ। ਇਸ ਦਾ ਜ਼ਿਕਰ ਜਿਹੜਾ ਉਹ ਕੀਤਾ ਜਾ ਰਿਹਾ ਕਿ ਸਾਜ਼ਿਸ਼ ਉਸ ਨੇ ਘੜੀ। ਅੰਕੁਸ਼ ਤੇ ਪਿਊਸ਼ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਸ਼ੂਟਰ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਤਾਂ ਮਨਜੋਤ, ਅਸੀਂ ਆਪਣੇ ਦਰਸ਼ਕਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਿਊਸ਼ ਅਤੇ ਅੰਕੁਸ਼ ਦੀਆਂ, ਇਹ ਦੋ ਸ਼ੂਟਰ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਅਮਨ, ਜਿਸ ਤਰੀਕੇ ਦੇ ਨਾਲ ਕਤਲ ਹੋਇਆ ਤਾਂ ਉਸ ਦੇ ਵਿੱਚ ਦੋ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਹਿਲੀ ਤਸਵੀਰ ਜਿਹੜੀ ਹੈ ਉਹ ਪਿਊਸ਼ ਪਿਪਲਾਨੀ ਦੀ ਰਹਿਣ ਵਾਲੀ ਹੈ ਔਰ ਜਿਹੜੀ ਇਹ ਜਾਣਕਾਰੀ ਹਾਲਾਂਕਿ ਪੁਲਿਸ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਜਿਹੜੇ ਸੋਰਸਸ ਜਾਣਕਾਰੀ ਦੇ ਰਹੇ ਨੇ ਉਸ ਮੁਤਾਬਕ ਪਿਊਸ਼ ਜਿਹੜਾ ਉਸਨੇ ਹੀ InderpreetSinghParry ਦੀ ਜਿਹੜੀ ਹਿੱਕ ਦੇ ਵਿੱਚ ਗੋਲੀਆਂ ਮਾਰੀਆਂ ਸੀ, ਜਦੋਂ ਸੈਕਟਰ ਛੱਬੀ ਜਿਹੜੀ ਟਿੰਬਰ ਮਾਰਕੀਟ ਉਸ ਦੇ ਵਿੱਚ ਗੱਡੀ ਲਾ ਕੇ ਗੋਲੀਆਂ ਚਲਾਈਆਂ ਗਈਆਂ। ਦੂਸਰਾ ਅੰਕੁਸ਼ ਜਿਹੜਾ ਉਹ ਵੀ ਸ਼ੂਟਰ, ਦੋ ਨੰਬਰ ਜਿਹੜਾ ਸ਼ੂਟਰ ਹੈ ਉਹ ਵੀ ਉਸੇ ਸਮੇਂ ਨਾਲ ਮੌਜੂਦ ਸੀਗਾ। ਹਾਲਾਂਕਿ ਇਸ ਦੇ ਬਾਬਤ ਇਹ ਦੱਸਦੀ ਕਿ ਲਗਭਗ ਦੋ ਘੰਟੇ ਪਹਿਲਾਂ ਇਹ ਪੂਰੀ ਪਲੈਨਿੰਗ ਹੋ ਚੁੱਕੀ ਸੀ। ਦੋ ਘੰਟੇ ਪਹਿਲਾਂ ਇਹ ਖਰੜ ਦੇ ਇੱਕ ਹੋਟਲ ਦੇ ਵਿੱਚ ਰੁਕੇ ਸੀਗੇ, ਜਿਸ ਦੀ ਜਾਣਕਾਰੀ ਫਿਲਹਾਲ ਸੋਰਸਸ ਦੇ ਰਹੇ ਨੇ।
ਜੀ।
ਔਰ ਇਹ ਦੋਨੋਂ ਸ਼ੂਟਰ ਜਿਹੜੇ ਨੇ ਇਹ ਹਰੀ ਬਾਕਸਰ ਵੱਲੋਂ ਇਹਨਾਂ ਨੂੰ ਮੁਹੱਈਆ ਕਰਾਏ ਗਏ ਸੀ, ਜਦਕਿ ਜਿਹੜਾ ਮਾਸਟਰਮਾਈਂਡ ਹੈ ਉਹ LawrenceBishnoi ਜਿਹੜਾ ਉਸਨੇ ਹੀ ਇਹ ਪੂਰੀ ਸਾਜ਼ਿਸ਼ ਰਚੀ ਸੀਗੀ ਔਰ ਸਾਬਰਮਤੀ ਜੇਲ੍ਹ ਦੇ ਵਿੱਚ ਬਹਿ ਕੇ ਪੂਰੀ ਸਾਜ਼ਿਸ਼ ਰਚੀ ਗਈ।
ਹੂੰ
ਹਾਲਾਂਕਿ ਜਿਵੇਂ ਸਵੇਰੇ ਵੀ ਅਸੀਂ ਇੱਕ ਆਡੀਓ ਕਲਿੱਪ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਾਰੀ ਕੀਤੀ ਕਿ ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਲਾਰੈਂਸ ਔਰ ਇੰਦਰਪ੍ਰੀਤ ਸਿੰਘ Parry ਦੀ ਜਿਹੜੀ ਗੱਲਬਾਤ ਹੋਈ ਔਰ ਇਸ ਦਾ ਜ਼ਿਕਰ ਜਿਹੜਾ ਹੈ ਗੋਲਡੀ ਬਰਾੜ ਵੱਲੋਂ ਵੀ ਕੀਤਾ ਗਿਆ ਸੀਗਾ। ਔਰ ਉਸ ਤੋਂ ਇਲਾਵਾ ਜਿਹੜੀ ਐਮ ਡੀ ਸੀ ਪੰਚਕੂਲਾ ਦੀ ਫੁਟੇਜ ਮਿਲੀ, ਉਸ ਤੋਂ ਇਲਾਵਾ ਖਰੜ ਦੇ ਸ਼ਿਵਜੋਤ ਹੋਟਲ ਦੀ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਵੀ ਪੁਲਿਸ ਦੇ ਹੱਥ ਲੱਗੀਆਂ ਨੇ।
ਹੂੰ
ਔਰ ਖਰੜ ਦੇ ਸ਼ਿਵਜੋਤ ਹੋਟਲ ਦੇ ਵਿੱਚ ਕੁਝ ਸਮਾਂ ਇਹ ਦੋਨੋਂ ਸ਼ੂਟਰ ਰੁਕੇ ਸੀਗੇ ਔਰ ਬਾਕੀ ਜਿਹੜੀ ਕਾਰਵਾਈ ਹੈ ਪੁਲਿਸ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਕਰ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ਿਵਜੋਤ ਹੋਟਲ ਦੀ ਫੁਟੇਜ ਜਿਹੜੀ ਮਿਲੀ ਹੈ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਟਰਾਊਜ਼ਰ ਜਿਹੜੇ ਇਹਨਾਂ ਵੱਲੋਂ ਪਾਏ ਗਏ ਸੀਗੇ ਉਹਨਾਂ ਦੀ ਪਹਿਚਾਣ ਹੋਈ ਹੈ।
ਜੀ
ਔਰ ਇਹ ਜਿਵੇਂ ਉੱਥੋਂ ਚੱਲ ਕੇ ਜਾ ਰਹੇ ਸੀਗੇ, ਜਦੋਂ ਪੂਰੀ ਫਾਇਰਿੰਗ ਦਾ ਘਟਨਾਕ੍ਰਮ ਵਾਪਰਿਆ ਤਾਂ ਉਸ ਤਰੀਕੇ ਦੇ ਨਾਲ ਜਦੋਂ ਗੋਲੀ ਮਾਰ ਕੇ ਵਾਪਸ ਗੱਡੀ ਦੇ ਵਿੱਚ ਬੈਠ ਰਹੇ ਸੀਗੇ ਤਾਂ ਹੋਰ ਸੀਸੀਟੀਵੀ ਪੁਲਿਸ ਦੇ ਹੱਥ ਲੱਗੀਆਂ, ਜਿਸ ਤੋਂ ਇਹਨਾਂ ਦੀ ਪਛਾਣ ਜਿਹੜੀ ਹੁੰਦੀ ਹੋਈ ਦਿਖਾਈ ਦਿੱਤੀ। ਪਰ ਉਸ ਤੋਂ ਬਾਅਦ ਜਿਹੜੀ ਲਾਰੈਂਸ ਦੇ ਗੁਰਗਿਆਂ ਨੂੰ ਜਦੋਂ ਗੋਲੀ ਮਾਰ ਕੇ ਜਿਨ੍ਹਾਂ ਵੱਲੋਂ ਭੱਜਿਆ ਗਿਆ ਤਾਂ ਉਹ ਵੀ ਫੁਟੇਜ ਜਿਹੜੀ ਹੈ ਉਸ ਦੇ ਵਿੱਚ ਦਿਖਾਈ ਦਿੱਤੀ। ਹਾਲਾਂਕਿ ਪੁਲਿਸ ਜਿਹੜੀ ਹੈ ਇਕੱਲੇ ਇਕੱਲੇ ਸੀਸੀਟੀਵੀ ਜਿਹੜੀ ਹੈ ਉਹ ਖੰਗਾਲ ਰਹੀ ਹੈ ਔਰ ਹੋਰ ਕਈ ਖੁਲਾਸੇ ਜਿਹੜੇ ਨੇ ਉਹ ਹੋਣ ਦੀ ਉਮੀਦ ਹੈ।
ਠੀਕ ਹੂੰ
ਦੂਸਰੀ ਤਸਵੀਰ ਜਿਹੜੀ ਹੈ ਉਹ ਐਮਸੀਡੀਸੀ ਜਿਹੜੀ ਪੰਚਕੂਲੇ ਦੇ ਵਿੱਚੋਂ ਪੁਲਿਸ ਨੂੰ ਫੁਟੇਜ ਮਿਲੀ ਹੈ ਤਾਂ ਉਸ ਦੇ ਵਿੱਚੋਂ ਵੀ ਪਿਊਸ਼ ਔਰ ਅੰਕੁਸ਼ ਦੀ ਪਛਾਣ ਜਿਹੜੀ ਹੈ ਉਹ ਹੋਈ ਹੈ। ਔਰ ਉਸ ਤੋਂ ਇਲਾਵਾ ਜਿਹੜੇ ਕਰੇਟਾ ਗੱਡੀ ਜਿਹੜੀ ਪੰਚਕੂਲਾ ਤੋਂ ਮਿਲੀ ਹੈ ਉਸ ਦੇ ਵਿੱਚੋਂ ਜਿਹੜੇ ਟਰਾਊਜ਼ਰ ਮਿਲੇ ਨੇ, ਟੀ-ਸ਼ਰਟ ਮਿਲੀ ਹੈ ਔਰ ਹੋਰ ਕਈ ਕੱਪੜੇ ਜਿਹੜੇ ਨੇ ਮਿਲੇ ਨੇ, ਜਿਨ੍ਹਾਂ ਦੇ ਵਿੱਚ ਕਈ ਖਾਣ ਦਾ ਸਮਾਨ ਸੀਗਾ।
ਹੂੰ
ਔਰ ਉਸ ਤੋਂ ਇਹ ਕਲੀਅਰ ਹੋਇਆ ਔਰ ਉਸ ਤੋਂ ਇਹ ਸਪਸ਼ਟ ਹੋਇਆ ਕਿ ਜਿਹੜੇ ਪਿਊਸ਼ ਔਰ ਦੂਸਰਾ ਅੰਕੁਸ਼ ਸੀਗਾ ਔਰ ਇਸੇ ਤਰੀਕੇ ਦੇ ਕੱਪੜੇ ਜਿਹੜੇ ਨੇ ਉਹ ਪਾਉਂਦੇ ਸੀ ਔਰ ਉਹੀ ਕੱਪੜੇ ਉਹਦੇ ਵਿੱਚੋਂ ਬਰਾਮਦ ਹੋਏ ਨੇ। ਦੂਸਰੀ ਚੀਜ਼ ਜਿਹੜੀ ਹੈ ਇਸ ਦੇ ਵਿੱਚ ਮੋਹਾਲੀ ਜਿਹੜਾ ਕ੍ਰਾਈਮ ਪੁਲਿਸ ਹੈ ਜਾਂ ਕ੍ਰਾਈਮ ਬ੍ਰਾਂਚ ਕਹਿ ਲਈਏ ਉਸ ਦਾ ਵੀ ਸਿੱਧੇ ਤੌਰ ਦੇ ਉੱਪਰ ਇੰਟਰਫੇਰੈਂਸ ਸਾਹਮਣੇ ਆਇਆ। ਉਹਨਾਂ ਵੱਲੋਂ ਵੀ ਸ਼ਿਵਜੋਤ ਹੋਟਲ ਦੇ ਜਿਹੜੀ ਸੀਸੀਟੀਵੀ ਹੈ ਉਹ ਪੁਲਿਸ ਨੂੰ ਖੰਗਾਲ ਕੇ ਦਿੱਤੇ ਔਰ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹਨਾਂ ਦੇ ਨਾਲ ਪੂਰਨ ਤੌਰ ਦੇ ਉੱਪਰ ਜੇ ਕਹਿ ਲਈਏ ਵੀ ਸਹਿਯੋਗ ਕਰਦੇ ਹੋਏ ਤਮਾਮ ਉਹ ਕਲੂਜ਼ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਅਕਿਊਜ਼ ਦੀ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਉਹ ਸਹਿਯੋਗ ਕਰਕੇ ਦਿੱਤੇ ਹੋਏ ਦਿਖਾਈ ਦਿੱਤੇ।
ਠੀਕ ਹੈ ਜੀ ਜੀ ਮਨਜੋਤ
ਜੀ ਅਮਨ।
ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਪਿਊਸ਼ ਅਤੇ ਅੰਕੁਸ਼ ਨਾਂ ਦੇ ਸ਼ੂਟਰਾਂ ਨੇ Parry ਦੇ ਉੱਤੇ ਗੋਲੀਆਂ ਚਲਾਈਆਂ ਸਨ, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਦੇ ਰਹੇ ਹਾਂ।